ਨੀ ਮੰਮੀ, ਕਿਹੜੀਆਂ ਸੋਚਾਂ ਚ ਡੁੱਬੀ ਪਈ ਆ?
ਨੀ ਕਿਹੜੀਆਂ ਸੋਚਾਂ 'ਚ ਡੁੱਬਣਾ ਸੀ, ਸੋਨੂੰ ਪਤਾ ਤਾਂ ਹੈਗਾ ਆ ਘਰ ਦਾ ਹੀ ਦੇਖ ਲੈ ਕੀ ਹਾਲ ਹੋਇਆ ਪਿਆ ਗਾ। ਜੇ ਹੁਣ ਬਾਹਰੋਂ ਆਏ ਦੀਂਦਾ, ਅੰਦਰੋਂ ਵੇਖ ਲੈ ਕਿੰਨੀਆਂ ਛੱਤਾਂ ਫੁੱਟੀਆਂ ਪਈਆਂ ਨੇਗੀਆਂ। ਆਹੀ ਸੋਚਾਂ ਦੇ ਵਿੱਚ ਮੈਂ ਡੁੱਬੀ ਪਈ ਆਂਗੀ।
ਨੀ ਮੰਮੀ,
ਨਾਲੇ ਤੈਨੂੰ ਪਤਾ ਤਾਂ ਹੈਗਾ ਮੇਰਾ, ਮੈਨੂੰ ਕੁਛ ਵੀ ਨਹੀਂ ਚੰਗਾ ਲੱਗਦਾ।
ਮੇਰੀ ਗੱਲ ਤਾਂ ਸੁਣ ਲੈ ਚੰਗਾ।
ਨੀ ਕੀ ਗੱਲ ਸੁਣਾ ਤੇਰੀ, ਛੇਤੀ ਦੱਸ ਜਿਹੜੀ ਸੁਣਾਉਣੀ ਆ ਭਾਈ, ਮੈਨੂੰ ਕੋਈ ਗੱਲਾਂ ਨਹੀਂ।
ਤੈਨੂੰ ਨਾ ਭਾਬੀ, ਮੈਨੂੰ ਨਾ ਭਾਬੀ ਨੇ ਸੁਨੇਹਾ ਲਾਇਆਗਾ ਵੀ ਉਹਦਾ ਸਿਰ ਬੜਾ ਦੁਖੀ ਜਾਂਦਾ, ਉਹਨਾਂ ਦੇ ਘਰੇ ਕੰਮ ਕਰਿਆ।
ਨੀ ਅੱਛਾ। ਹਾਏ ਹਾਏ, ਮੈਂ ਤਾਂ ਨਾ ਪਹਿਲਾਂ ਵੀਰਾ ਗੁੱਡੋ ਕੇ ਨੀਰਾ ਰਲਾ ਕੇ ਆਈ ਹਾਂ, ਹਜੇ ਤੱਕ ਹੱਥ ਵੀ ਨਹੀਂ ਧੋਤੇ ਗੇ। ਚੱਲ ਕੋਈ ਨਹੀਂ, ਵਗ ਜਾਨੀ ਆ ਫਿਰ ਮੈਂ। ਕੀ ਕਹਿੰਦੀ ਸੀਗੀ?
ਉਹ ਤਾਂ ਐਂ ਕਹਿੰਦੀ ਸੀਗੀ, ਨਾਲ ਤੇ ਸਾਡੇ ਪਸ਼ੂਆਂ ਪਸ਼ੂਆਂ ਨੂੰ ਨੀਰਾ ਪਾ ਦੇ ਤੇ ਨਾਲੇ ਉਹ ਕਰਦੇ ਕੰਮ ਧੰਦਾ ਕਰਦੇ ਹੋਰ।
ਚੱਲ ਕੋਈ ਨਹੀਂ, ਕਰਿਆ ਆਉਣੀ ਆ। ਨਹੀਂ ਉਹ ਕਿਹੜਾ ਥੋੜਾ ਦੱਸਦੀ ਹੈ। ਇੱਕ ਹੁਣ ਮੈਨੂੰ ਆਏਂ ਜੇ ਹੋ ਗਿਆ, ਦੇਖ ਲੈ ਕਿੱਡਾ ਰੁੱਖਾ ਬੋਲੀ ਹੈ ਮੈਨੂੰ, ਕਿ ਮੈਂ ਤਾਂ ਲਾਉਂਗੀ ਤੈਨੂੰ 5 ਰੁਪਈਆ ਤੋਂ ਘੱਟ।
ਸੱਚ ਮੰਮੀ, ਉਹਨੇ ਇਹੀ ਗੱਲ ਕਹਿੰਦੀ ਸੀਗੀ ਮੈਨੂੰ, ਅੱਜ ਤੇਰੀ ਮੰਮੀ ਨੂੰ ਐਂ ਕਿ ਭੇਜਦੀ ਨਾਲੇ ਹਨਾ, ਮੈਨੂੰ ਲੱਗਦਾ ਨਾ ਉਹ ਐਂ ਕਹੂਗੀ ਵੀ ਮੈਂ ਘੱਟ ਵਿਆਜ ਲਾ ਲੂੰਗੀ।
ਹਾਂ। ਨਹੀਂ ਅੱਛਾ, ਐਂ ਕਹਿੰਦੀ ਸੀਗੀ?
ਹਾਂ।
ਚੱਲ ਫਿਰ ਮੈਂ ਜਾ ਆਉਂਗੀ ਉਹਦੇ ਕੋਲੇ, ਕੋਈ ਨਹੀਂ ਕਰ ਆਉਣੀ ਆ ਕੰਮ। ਪੰਤ ਕੀ ਆ ਫਿਰ, ਮੈਂ ਤਾਂ ਪੈਸੇ ਹੀ ਲੈਣੇ ਆਪਦੀ ਦਿਹਾੜੀ। ਕੋਈ ਗੱਲ ਨਹੀਂ, ਫਿਰ ਜਾ ਆਉਣੀ ਆ। ਚੱਲ ਤੇ ਮੈਂ ਹੁਣ ਉਹ ਕਰਦੀ ਆ, ਫਿਰ ਮੈਂ ਤੁਰਦੀ ਆ, ਤੇ ਤੂੰ ਵੀਰ ਦੀ ਨਿਗਾਹ ਰੱਖੀ, ਹੁਣ ਤੂੰ ਘਰੇ ਰਹੀਂ।
ਚੰਗਾ ਮੰਮੀ।
ਨਹੀਂ ਆਏ ਤਾਂ ਭੈਣੇ ਭੈੜੀ ਆਓ, ਦੇਖ ਲੈ ਕੋਲੇ ਬੈਠੀ ਝਾਕੀ ਜਾਊ ਕੁੱਕੜ ਵਾਂਗੂ, ਤੇ ਗੋਹੇ ਦਾ ਬੱਠਲ ਨਹੀਂ ਚੁਕਾਉਂਦੀ। ਗੋਹੇ 'ਚੋਂ ਤੱਕ ਮੈਨੂੰ ਮੁਸਕ ਮਾਰਦੀ ਹੈ, ਗੋਹੇ 'ਚੋਂ ਮੁਸਕ ਮਾਰਦੀ ਹੈ। ਦੁੱਧ ਦਾ ਤਾਂ ਮੈਂ ਕਿਹਾ ਐਡਾ ਡੋਲੂ ਭਰ ਕੇ ਮੂੰਹ ਨੂੰ ਲਾ ਲੈਣੀ ਆ ਵੀ। ਦੱਸ ਖਾਂਦੀ ਵਾਲਾ ਨਹੀਂ, ਮੈਂ ਮਰ ਜਾ। ਕਦੇ ਤਾਂ ਮੇਰੇ ਜਾਂਦੀ ਨੂੰ ਆਂਡਿਆਂ ਦੀ ਭੁਰਜੀ ਬਣਾਈ ਬੈਠੀ ਹੁੰਦੀ ਆ ਇੰਨੀ, ਕਦੇ ਭੈਣੇ ਕਰੇਲੇ ਤੜਕੀ ਬੈਠੀ ਹੁੰਦੀ ਆ, ਬਲਾਂ ਖਾਂਦੀ ਆ। ਨੀ ਇੰਨਾ ਖਾਂਦੀ ਭੈਣੇ ਤੇ ਦੁੱਧ ਤਾਂ।
ਨਹੀਂ ਮੰਮੀ, ਮੈਂ ਤਾਂ ਸੁਣਿਆ ਭਾਬੀ ਕਰੇਲੇ ਬੜੇ ਸਵਾਦ ਬਣਾਉਂਦੀ ਹੈਗੀ।
ਨਹੀਂ ਉਹ ਤਾਂ ਬਣਾਉਂਦੀ ਆ, ਮੈਨੂੰ ਵੀ ਦਿੱਤੇ ਸੀ ਉਹਨੇ ਦੋ ਰੋਟੀਆਂ ਤੇ ਧਰ ਕੇ, ਤੇ ਭੈਣੇ ਮੈਨੂੰ ਕਹਿੰਦੀ ਚਾਹ ਲੈ ਕੇ ਆਵਾਂ। ਜਦੋਂ ਮੈਂ ਚਾਹ ਪੀਤੀ, ਨੀ ਭੈਣੇ ਪੁੱਛਣਾ, ਐਡੀ ਸਵਾਦ ਚਾਹ।
ਕਰੇਲੇ ਤਾਂ ਬਾਹਲੇ ਸਵਾਦ ਬਣਾਉਂਦੀ ਆ, ਉਹਦੇ ਮੈਂ ਖਾਦੇ, ਹਾਏ ਮੈਂ ਤਾਂ ਉਂਗਲਾਂ ਚੱਟਦੀ ਹੈਗੀ।
ਨਹੀਂ ਮੈਨੂੰ ਜਦੋਂ ਉਹਨੇ ਚਾਹ ਦਿੱਤੀ ਭੈਣ ਕੱਪ ਭਰ ਕੇ, ਮੇਰਾ ਤਾਂ ਐਂ ਜੀ ਕਰੇ ਮੈਂ ਤਾਂ ਕੱਪ ਵੀ ਆਪਦੇ ਜਵਾਕਾਂ ਵਾਸਤੇ ਲੈ ਜਾ। ਮੈਂ ਤਾਂ ਉਹ ਮੁੰਡੇ ਨੂੰ ਤਾਂ ਪਿਆਤੀ ਸੀਗੀ ਮੈਂ।
ਉਹ ਚੀਜ਼ਾਂ ਤਾਂ ਸਵਾਦ ਬਣਾਉਂਦੀ ਹੈਗੀ ਪੂਰੀਆਂ।
ਨਹੀਂ ਚੀਜ਼ਾਂ ਸਵਾਦ ਵੀ ਬਣਾਉਂਦੀ, ਖੈਰ ਐਂ ਚੀਜ਼ ਚੂਜ਼ ਦੇਣ ਦੀ ਤਾਂ ਕਾਹਨੂੰ ਮਾੜੀ ਹੈਗੀ। ਚੱਲ ਕੋਈ ਨੀ, ਚੀਜ਼ ਤਾਂ ਦੇਣ ਦਾ ਮਾਜਨਾ ਹੈਗਾ। ਗੱਲ ਕਰ ਹੁਣ ਕੀ ਕਰਗੇ, ਆ ਵਿਆਜ ਤੇ ਨਹੀਂ ਆਉਂਦੀ ਵੀ 5 ਰੁਪਈਏ ਵਿਆਜ ਕਹਿੰਦੀ ਹੈ। ਹੁਣ ਮੈਂ ਕਿਹਾ, ਮੈਂ ਤਾਂ ਐਂ ਆਖਿਆ ਸੀ, ਮੈਂ ਕਿਹਾ ਤੂੰ 2 ਰੁਪਈਏ ਵਿਆਜ ਮੈਨੂੰ ਲਾ ਦੇ। ਨਹੀਂ ਮੇਰੀ ਸ਼ੱਕ ਪੈ ਜੂ।
ਉਹ ਤਾਂ ਮੇਰੇ ਹਿਸਾਬ ਨਾਲ 3 ਰੁਪਈਏ ਆਖੂਗੀ।
ਨਹੀਂ ਤਿੰਨ ਵੀ ਬਾਹਲੇ ਆ ਭੈਣੇ, ਮੈਂ ਤਾਂ ਜਿਹੜਾ ਨਗਰ ਚੱਲਦਾ ਪੈਸਾ ਉਹ ਤਾਂ ਲੈਤਾ ਜਾਂਦਾ ਗਾ। ਹੁਣ ਮੈਥੋਂ ਨਹੀਂ ਆ ਬਾਣੀਆਂ ਬੂਣੀਆਂ ਤੇ ਵੇਖ ਲਾ ਨਾ, ਡੂਢ ਡੂਢ ਰੁਪਈਏ ਤੇ ਦੇਈ ਜਾਂਦੇ ਨੇ। ਹੁਣ ਆਏ ਭਾਈ ਅਗਲਾ ਤੈਨੂੰ ਪਤਾ ਹੀ ਹੈ ਜ਼ਮੀਨ ਦੇ ਆਸਰੇ ਦੇਊ ਜਾਂ ਅਗਲਾ ਪੈਸਾ ਬੰਦੇ ਦੇ ਆਸਰੇ ਦੇਊਗਾ, ਬੁੜੀਆਂ ਨੂੰ ਪੈਸਾ ਕੌਣ ਦਿੰਦਾ ਗਾ। ਚੱਲ ਆਏਂ ਆ ਵੀ ਇਹਦੇ ਨਾਲ ਲਿਹਾਜ਼ ਜਾ ਖੜਦੇ ਆ, ਕੋਈ ਆਟੇ ਊਟੇ ਤੋਂ ਤਾਂ ਖੈਰ ਜਵਾਬ ਦਿੰਦੀ ਨੀ ਗੀ, ਐਂ ਤਾਂ ਨਹੀਂ ਮਾੜੀ। ਚੱਲ ਫਿਰ ਮੈਂ ਕੀ ਕੁਛ ਆਂਹਦੀ, ਹੁਣ ਮੈਂ ਹੱਥ ਧੋਂਦੀ ਨਹੀਂ, ਫਿਰ ਮੈਂ ਤਾਂ ਹੀ ਵਗ ਜਾਂਦੀ ਆ। ਚੱਲ।
ਠੀਕ ਆ ਮੰਮੀ।
ਉਹਨਾਂ ਦੇ ਪਸ਼ੂਆਂ ਨੂੰ ਨੀਰਾ ਨੂਰਾ ਜੀ ਪਾਉਣਾ ਗਾ?
ਹੂੰ।
ਨਹੀਂ ਇੰਨੇ ਖਲਿਆਰੇ ਪਾਈ ਬੈਠੀ ਹੋਊਗੀ, ਖਲਿਆਰੇ ਪਾ ਕੇ ਆਪ ਮੌਜ ਨਾਲ ਏਸੀ 'ਚ ਪੈ ਜਾਂਦੀ ਹੈ ਜਾ ਕੇ, ਲੈ ਦੱਸ।
ਫੇਰ ਆਏ ਨਹੀਂ ਦੇਖਦੀ ਗੀ ਵੀ ਹਜੇ ਮੈਨੂੰ ਆਖੂਗੀ ਤੂੰ ਮੈਨੂੰ ਬੋਲ ਨਹੀਂ ਮਾਰਿਆ। ਮਾਰਿਆ ਕਿਉਂ ਨੀ ਤੈਨੂੰ ਬੋਲ? ਜੇ ਤੂੰ ਬਾਹਰ ਹੋਵੇਂ ਤੈਨੂੰ ਮੈਂ ਫੇਰ ਹੀ ਬੋਲ ਮਾਰਾਂ। ਹੱਦ ਹੋਈ। ਆਓ ਬੈਠੀ ਆ। ਨਹੀਂ ਅੱਜ ਤਾਂ ਤੈਨੂੰ ਬੋਲ ਵੀ ਨਹੀਂ ਮਾਰਨਾ, ਅੱਜ ਤਾਂ ਲੈ ਤੈਨੂੰ ਬੋਲ ਵੀ ਨਹੀਂ ਮਾਰਨਾ ਪਿਆ। ਅੱਜ ਤਾਂ ਤੂੰ ਬਾਬਾ ਮੂਹਰੇ ਬੈਠੀ ਆ। ਨਹੀਂ ਮੈਂ ਤਾਂ ਅੱਗੇ ਕਹੀ ਜਾਂਦੀ ਸੀਗੀ, ਮੈਂ ਕਿਹਾ ਆਪ ਤਾਂ ਮੌਜ ਨਾਲ ਏਸੀ ਚ ਪੈ ਜਾਂਦੀ ਹੈ, ਫਿਰ ਮੈਨੂੰ ਆਖੂ ਕੁੜ ਤੁਸੀਂ ਬੋਲ ਨਹੀਂ ਮਾਰਿਆ।
ਹਾਂ ਬਾਬਾ ਤੂੰ ਆ ਗਈ, ਮੈਂ ਤੇਰੀ ਕੁੜੀ ਨੂੰ ਸੁਨੇਹਾ ਲਾਇਆ ਸੀਗਾ।
ਨਹੀਂ ਆਉਣਾ ਤਾਂ ਭੈਣੇ ਮੈਂ ਸੀਗੇ, ਮੈਂ ਤਾਂ ਤੈਨੂੰ ਪਤਾ ਜਵਾਬ ਦਿੰਦੀ ਨਹੀਂ ਹੈਗੀ। ਨਾਲੇ ਕੰਮ ਤਾਂ ਬੰਦੇ ਦੇ ਕਰਮ ਆ, ਕਰਮ ਹੀ ਖਾਈ ਦੇ ਸਾਰਾ ਦਿਨ।
ਹਾਂ,
ਆਵੇ ਪਹਿਲਾਂ ਉਹਨਾਂ ਦੀ ਬੁੱਧੋ ਕੇ ਨੀਰਾ ਲਾ ਕੇ ਆਈ।
ਹੱਥ ਵੀ ਨੀ ਧੋ ਕੇ ਆਈ, ਆ ਗਈ।
ਤੇ ਫਿਰ ਹੱਥ ਧੋਣ ਨੂੰ ਭੈਣੇ ਤੂੰ ਕਿਹੜਾ ਇੱਥੇ ਮੇਰੇ ਵਾਸਤੇ ਪਲੰਗ ਢਾਈ ਬੈਠੀ?
ਆਹੋ, ਪਲੰਗ ਤਾਂ ਕੀ ਡਾਉਣਾ, ਮੈਂ ਤੈਨੂੰ ਕੰਮ ਨੂੰ ਸੱਦਿਆ ਸੀ। ਮੈਂ ਤਾਂ ਇੱਥੇ ਬੱਕਰੀਆਂ ਦੀ ਨਿਗਾਹ ਬਹਿ ਗਈ ਹਾਰ ਕੇ, ਮੈਨੂੰ ਏਸੀ 'ਚ ਬਾਹਰ ਆ ਕੇ ਬੈਠਣਾ ਪਿਆ।
ਨਹੀਂ ਮੇਰੀ ਗੱਲ ਸੁਣ, ਬੱਕਰੀਆਂ ਦੀ ਨਿਗਾਹ ਬੈਠਣ ਨੂੰ ਬੱਕਰੀਆਂ ਕਿਹੜਾ ਤੇਰੀਆਂ ਘੋਲ ਕਰ ਦਿੰਦੀਆਂ ਸੀਗੀਆਂ?
ਘੋਲ ਨੀ ਭੈਣੇ, ਤੈਨੂੰ ਨੀ ਪਤਾ, ਇਹ ਤਾਂ ਗੱਲ ਫਸਾ ਲੈਂਦੀਆਂ ਨੇ ਇੱਕ ਦੂਜੇ 'ਚ, ਤੈਨੂੰ ਨੀ ਪਤਾ ਵਾਲੀਆਂ ਭੈੜੀਆਂ ਨੇ। ਤੂੰ ਕੰਮ ਕਰਦੇ ਜਰਾ ਕਦੇ, ਨਾਲ ਬੱਕਰੀਆਂ ਦੀ ਨਿਗਾਹ ਰੱਖੀ, ਮੈਂ ਤਾਂ ਏਸੀ 'ਚ ਪੈਣੀ ਆ।
ਨਹੀਂ ਓਹੋ ਲੈ ਹੁਣ ਬੱਕਰੀਆਂ ਦੇ ਇੰਨਾ ਚਿਰ ਨਹੀਂ ਮੈਥੋਂ ਖੜਿਆ ਜਾਣਾ। ਹੁਣ ਤੂੰ ਮੈਨੂੰ ਕੰਮ ਗਣਿਆ ਦੇ ਕੀ ਕੁਛ ਕਰਨਾ।
ਕੰਮ ਆ ਦੇਖ ਕੇ ਨੀਰਾ ਪਾ ਦੇ ਦੋਨੇ ਟਾਈਮਾਂ ਦਾ, ਨਾਲੇ ਗੋਹਾ ਸਿੱਟ ਦੇ, ਨਾਲੇ ਧਾਰ ਕੱਢ ਦੇ, ਪਸ਼ੂਆਂ ਨੂੰ ਪਾਣੀ ਪਿਆ ਕੇ ਬਾਹਰ ਬਣ ਜਾ, ਆਟਾ ਗੁੰਨ ਕੇ ਰੋਟੀਆਂ ਪਕਾ ਜੀ ਮੇਰੀਆਂ, ਨਾਲ ਦਾਲ ਧਰ ਦੀ।
ਨਹੀਂ ਚੰਗਾ, ਨਹੀਂ ਮੈਂ ਤਾਂ ਸਾਰਾ ਕੁਛ ਕਰ ਦੂੰ ਤੇ ਮੈਂ ਤਾਂ ਐ ਸੋਚਦੀ ਨਹੀਂ ਭੈਣੇ ਤੂੰ ਕਿੰਨੇ ਕਰਮਾਂ ਵਾਲੀ ਹੈ।
ਕਿਉਂ ਨੀ ਭੈਣੇ, ਤੈਨੂੰ ਕਾਹਤੋਂ ਐਂ ਲੱਗਦਾ ਮੈਂ ਕਰਮਾਂ ਵਾਲੀ ਆਂ?
ਨਹੀਂ ਤੂੰ ਤਾਂ ਡੱਕਾ ਹੀ ਨਹੀਂ ਤੋੜਦੀ ਦਿੰਦੀ ਮੈਨੂੰ ਭੈਣੇ।
ਕੋਈ ਨਾ ਭੈਣੇ, ਫੇਰ ਹੈ ਕਾਹਤੋਂ ਕਹਿਣੀ ਆ ਲੱਕਾਂ ਨੀ ਤੋੜਦੀ, ਤੂੰ ਕਿਉਂ ਨਜ਼ਰ ਲਾਉਣੀ ਆ? ਮਸਾਂ ਤਾਂ ਮੈਂ ਕੰਮ ਛੱਡਿਆ।
ਨਹੀਂ ਨਜ਼ਰ ਤਾਂ ਮੈਂ ਕਾਹਨੂੰ ਲਾਉਣੀ ਆ। ਚੱਲ ਕੋਈ ਨਹੀਂ ਭੈਣੇ, ਚੌੜ ਕਰਦੀ ਆ, ਤੂੰ ਮੇਰੇ ਗੁੱਸਾ ਨਾ ਕਰਿਆ ਕਰ।
ਹਾਂ।
ਸਾਡਾ ਤਾਂ ਗਰੀਬਾਂ ਦਾ ਕੰਮ ਹੀ ਹੈ। ਚੱਲ ਕੋਈ ਨਹੀਂ, ਮੈਂ ਤਾਂ ਕਹਿੰਦੀ ਹਾਂ ਜੇ ਹੁਣ ਤੁਸੀਂ ਕੰਮ ਸਾਥੋਂ ਕਰਾਓਗੇ ਤੇ ਫੇਰ ਹੀ ਸਾਨੂੰ ਤੁਹਾਡਾ ਹੋਏਗਾ ਆਸਰਾ, ਹਨਾ? ਤੇ ਗਰੀਬ ਐਵੇਂ ਮੇਰੀ ਗੱਲ ਸੁਣ ਲਾ, ਨਹੀਂ ਅਗਲਾ ਕਹਿ ਦਿੰਦਾ ਗਾ ਆ ਵਿੱਚ ਵਾਲੇ ਲੋਕ ਕਹਿ ਦਿੰਦੇ ਗਰੀਬ ਤੱਕ ਤਾਂ ਲੋੜ ਨਹੀਂ ਪੈਂਦੀ, ਬਰਾਬਰ ਦੇ ਤੱਕ ਲੋੜ ਪੈਂਦੀ ਹੈਗੀ।
ਹੂੰ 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 ਹੂੰ।
ਨਹੀਂ ਗਰੀਬ ਤੱਕ ਵੱਧ ਲੋੜ ਪੈਂਦੀ ਆ।
ਤੂੰ ਕਿਹਨੂੰ ਸੁਣਾਉਣੀ ਆ ਭੈਣੇ, ਮੈਨੂੰ ਸੁਣਾਈ ਜਾਂਦੀ ਆ?
ਨਹੀਂ ਤੈਨੂੰ ਕਿੱਥੋਂ ਸੁਣਾਉਣੀ ਆ, ਪੁੱਠੀਆਂ ਗੱਲਾਂ ਤੇਰੀਆਂ। ਤੈਨੂੰ ਸੁਣਾਉ, ਹੋਰ ਕਿਹਨੂੰ ਸੁਣਾਉ? ਨਹੀਂ ਤੈ
ਹਾਂ, ਮੇਰੇ ਅੱਖਾਂ ਦੇ ਵਿੱਚ ਤੂੰ ਆਹ ਪਾਈ ਜਾਂਦੀ ਆ, ਆਪਦਾ ਦੂਰ ਹੋ ਕੇ ਜੇ ਗੱਲ ਕਰ ਮਾੜਾ ਜਿਹਾ, ਮੇਰੇ ਅੱਖਾਂ 'ਚ ਪਈ ਜਾਂਦਾ ਸਾਰਾ।
ਨਹੀਂ ਓਹੋ ਨੀ ਚੰਗਾ ਭੈਣ, ਤੂੰ ਤਾਂ ਭੈਣ ਮੈਂ ਮੂੰਹ ਕੱਪ ਕਰਕੇ ਬੈਠੀ ਦੀ ਹੁੰਨੀ ਹੈਗੀ ਆ। ਭੈਣੇ ਸਾਡੇ ਤਾਂ ਕਦ ਨਹੀਂ।
ਹੋਰ ਆਹ ਤੂੜੀ ਸਾਰੀ ਮੇਰੇ ਅੱਖਾਂ 'ਚ ਹੀ ਪਾਤੀ ਤੂੰ ਤਾਂ, ਆਟਾ ਜਾ ਹੱਥ ਵੀ ਨੀ ਧੋ ਕੇ ਆਉਂਦੀ ਸੂਗਲੀ।
ਨਹੀਂ ਹੱਥ ਕਿੱਥੋਂ ਹੁਣ ਫੇਰ ਹੈ ਹੱਥ, ਮੇਰੀ ਗੱਲ ਸੁਣ ਲਾ, ਹੱਥ ਉੱਥੇ ਧੋਏ ਆਉਂਗੀ। ਹੁਣ ਤੂੰ ਤਾਂ ਹੁਣ ਸਾਰ ਕਹਿ ਤਾਂ ਕਹਿੰਦੀ ਨੀਰਾ ਲਾਉਣ ਲੱਗ ਜਾਂਦੀ।
ਚੱਲ ਕੇ ਰਾਜ ਤੋਂ ਤਾਂ ਆਉਂਦੀ, ਪਤਾ ਕਿੰਨੇ ਕੀਟਾਣੂ ਵੜਦੇ ਆ ਹੱਥਾਂ 'ਚ, ਹੀ ਕੀਟਾਣੂ ਤੂੰ ਸਾਡੇ ਘਰੇ ਲਿਆਈ।
ਨਹੀਂ ਕੁਛ ਨਹੀਂ ਹੁੰਦਾ ਭੈਣੇ, ਕਟਾਣੂ ਕਟੂਣੂ ਵਿੱਚ ਹੀ ਫਿਰਦੇ ਆ। ਅਸੀਂ ਤਾਂ ਅੱਧੇ ਕਟਾਣੂਆਂ ਨੇ ਢਿੱਡ ਭਰ ਲੈਂਦੇ ਆ।
ਉਦੋਂ ਤਾਂ ਕੀਟਾਣੂ ਵੀ ਖਾ ਜਾਂਦੀ ਹੋਏਗੀ ਨਾ।
ਨਹੀਂ ਹੋਰ ਕੀ ਕਰਕੇ ਭੈਣੇ, ਫਿਰ ਗਰੀਬ ਤਾਂ ਭੁੱਖੇ ਮਰਦੇ, ਕਟਾਣੂ ਵੀ ਖਾ ਜਾਂਦੇ ਆ।
ਲੱਗ ਗਈ ਗੱਲਾਂ ਕਰਨ, ਬਸ ਹੁਣ ਇਹਦੀ ਗੱਲਾਂ ਹੀ ਨਹੀਂ ਮੁੱਕਣੀਆਂ, ਜਾ ਕੇ ਕੰਮ ਕਰ ਲੈ।
ਨਹੀਂ ਚੰਗਾ ਗੱਲ ਨਹੀਂ ਕਰਦੀ। ਹੁਣ ਆਟਾ ਉਟਾ ਪਾਇਆ ਕਿ ਉੱਥੇ ਸਾਰਾ ਕੁਛ?
ਆਹੋ, ਸਾਰਾ ਕੁਛ ਪਾਇਆ ਪਿਆ, ਤੁਰ ਲਾ ਕੇ ਪਸ਼ੂ ਬੰਨ ਕੇ ਰੱਖ ਦੇ ਨੇ।
ਹੋਰ ਤੂੰ ਤਾਂ ਹੁਣ ਭੈਣੇ ਆਟੇ ਨੂੰ ਹੱਥ ਲਾ ਕੇ ਵੀ ਸਾਬਣ ਨਾਲ ਧੋਤੇ ਹੋਣਗੇ। ਮੈਂ ਤਾਂ ਭੈਣੇ ਗੋਹੇ ਨਾਲ ਹੱਥ ਵੀ ਲਵੇੜ ਕੇ ਆਪਦੇ ਊਂ ਹੀ ਧੋ ਲੈਣੀ ਆ ਵੀ।
ਹੋਰ ਮੈਨੂੰ ਪਤਾ ਤਾਂ ਹੈਗਾ ਤੂੰ ਸੂਗਲੀ ਹੈਗੀ, ਉਹ ਤਾਂ ਮੈਨੂੰ ਕਿਦਾਂ ਦਾ ਪਤਾ ਗਾ।
ਨਹੀਂ ਕਮਲੀਆਂ ਗੱਲਾਂ ਕਰਦੀ ਆ ਆਕੇ ਤੂੰ।
ਓਹੋ
ਨੀ ਮੇਰੀ ਗੱਲ ਸੁਣ, ਸੂਗਲੀ ਕਾਹਨੂੰ ਆ? ਹੁਣ ਮੇਰੀ ਗੱਲ ਸੁਣ, ਸਾਬਣ ਨਾਲ ਹੱਥ ਮੈਂ ਉਦੋਂ ਧੋਣੀ ਜਦੋਂ ਸਾਰੇ ਘਰਾਂ ਦੇ ਗੋਹਾ ਕੂੜਾ ਸੁੱਟਿਆ।
ਆਹੋ, ਇਹ ਤਾਂ ਮੈਨੂੰ ਪਤਾ, ਸਾਰੇ ਕੀਟਾਣੂ ਭੈਣੇ ਤੇਰੇ ਉੱਤੇ ਚੜਦੇ ਹੋਣਗੇ। ਇੱਕ ਨਿੱਕਾ ਜਿਹਾ ਤੇਰਾ ਜਵਾਕ ਹੈਗਾ, ਉਹ 'ਚ ਵੀ ਕੀਟਾਣੂ ਪਾਉਂਦੀ ਹੋਏਗੀ।
ਫਿਰ ਮੈਂ ਨਾ ਭੈਣੇ, ਉਹਨੂੰ ਨਹੀਂ ਹੱਥ ਮਾਂਜੇ ਬਿਨਾਂ ਲਾਉਂਦੀ। ਮੈਂ ਤਾਂ ਹਰ ਕੇ ਡਟੋਲ ਦੀ ਸਾਬਣ ਲੈ ਕੇ ਆਈ ਸੀਗੀ, ਡਟੋਲ ਦੀ ਸਾਬਣ ਨਾਲ ਹੱਥ ਧੋਣੀ ਆ।
ਆਹੋ, ਕੋਈ ਨਹੀਂ, ਮੈਂ ਇੱਥੋਂ ਵੀ ਲੈ ਜੀ ਡਟੋਲ।
ਆਹੋ ਚੰਗਾ।
ਚੱਲ ਪਾ ਦੇ ਨੀਰਾ।
ਚੰਗਾ। ਨੀ ਭੈਣੇ, ਨੀਰਾ ਦਿੱਤਾ ਰਲਾ ਤੇਰਾ, ਦੇਖ ਲੈ ਚੂਰੀ ਵਰਗਾ ਨੀਰਾ ਲਾਇਆ ਨਾਲੇ ਮੈਂ ਤਾਂ।
ਆਹੋ, ਰਲਾ ਤਾ, ਚੰਗਾ ਚੰਗਾ ਕੀਤਾ ਹੁਣ ਪਸ਼ੂ ਵੀ ਬੰਨ ਦੇ।
ਨਹੀਂ ਚੱਲ ਊਂ ਤਾਂ ਦੇਖ ਲਾ ਹਨਾ, ਸਾਡਾ ਤਾਂ ਭੈਣ ਇੰਨੇ ਦਿਨਾਂ ਤਾਂ 10 ਦਿਨਾਂ ਚ ਇੱਕ ਪੀਪੀ ਖਾਂਦੇ ਆ ਆਟੇ ਦੀ, ਤੇ ਤੁਹਾਡੇ ਤਾਂ ਪਸ਼ੂ ਇੱਕ ਜਾਣੇ ਇੰਨੀ ਖਾ ਜਾਂਦਾ ਆਟੇ ਦੀ ਪੀਪੀ।
ਤੈਨੂੰ ਕਿੱਧਰ ਫਿਰਦੀ ਆ? ਇਹਨਾਂ ਨੂੰ ਕਦੋਂ ਦਾ ਕਿਹਾ ਮੈਂ ਗੋਹਾ ਸਿੱਟ ਦੇ, ਨੀਰਾ ਧਰ ਲਾ ਤਾਂ ਗੋਹਾ ਕੌਣ ਸਿੱਟ ਕੇ ਜਾਊਗਾ?
ਨਹੀਂ ਮੇਰੀ ਗੱਲ ਸੁਣ, ਗੋਹਾ ਤਾਂ ਕਿੱਥੋਂ ਸਿੱਟੇ ਬਿਨਾਂ ਜਾਂਦੇ, ਗੋਹਾ ਤੇਰਾ ਸਿੱਟ ਕੇ ਜਾਊਂ। ਆ ਮੈਨੂੰ ਜਾਂ ਤਾਂ ਚੱਜ ਦਾ ਇੰਨੂ ਮੜ ਕੇ ਦੇ ਦੇ ਭੈਣੇ।
ਤੇਰੇ ਕੋਲ ਹੈ ਨਹੀਂ ਘਰੇ ਆਪਦੇ?
ਨਹੀਂ ਮੇਰੇ ਕੋਲ ਹੈ ਹੀ ਨਹੀਂ ਭੈਣੇ, ਕਿਹੜੇ ਇੰਨੂ ਮੜਨ ਦਾ ਟਾਈਮ ਮਿਲਦਾਗਾ ਮੇਰਾ ਤਾਂ, ਮੈਨੂੰ ਤਾਂ ਸਿਰ ਵਾਹੁਣ ਨਹੀਂ, ਮੈਨੂੰ ਤਾਂ ਗੁੱਤ ਮੜਨ ਦਾ ਟਾਈਮ ਨਹੀਂ ਮਿਲਦਾ, ਇੰਨੂ ਮੜਨ ਦਾ ਕਿੱਥੋਂ ਮਿਲੂਗਾ?
ਤੇ ਫਿਰ ਤੂੰ ਲੋਕਾਂ ਦੇ ਕਿਵੇਂ ਸਿੱਟ ਕੇ ਆਉਣੀ ਹੈ ਗੋਹਾ?
ਜਦੋਂ ਲੋਕਾਂ ਦਾ ਕੰਮ ਕਰਕੇ ਹਟਦੀ ਹਾਂ, ਉਦੋਂ ਬੰਸਰੀ ਮੁੰਡਾ ਚੱਕ ਲੈਂਦਾ ਵਾ।
ਆਹੋ, ਐ ਤਾਂ ਮੈਨੂੰ ਪਤਾ ਜਵਾਕ ਦਾ। ਗੱਲ ਕਰ, ਗੋਹੇ ਦੇਖ ਲੈ ਕਿੱਡਾ ਢੇਰ ਲੱਗਿਆ ਪਿਆ, ਕੱਲ ਵੀ ਨੀ ਆਈ ਸਿੱਟਣ, ਐਡਾ ਢੇਰ ਲੱਗਿਆ ਪਿਆ, ਤੈਨੂੰ ਪਤਾ ਨਹੀਂ ਲੱਗਦਾ? ਗੋਹਾ ਤੇਰਾ ਬਾਪ ਸੁੱਟ ਕੇ ਜਾਊਗਾ? ਸਿੱਟ ਦੇ ਬਾਅਦ ਰੱਖ ਦੇ।
ਨਹੀਂ ਗੋਹਾ ਤਾਂ ਮੈਂ ਸਿੱਟ ਦੇਣੀ ਆ। ਗੱਲ ਕਰ ਭੈਣੇ, ਤੂੰ ਮੇਰੇ ਨਾਲ ਸਿੱਧੀ ਨਹੀਂ ਚੱਲਦੀ ਗੀ ਮਾੜੀ ਜੀ, ਤੂੰ ਵੀ ਮੇਰੇ ਨਾਲ ਸਿੱਧੀ ਚੱਲ ਪਿਆ ਕਰ।
ਕੀ ਸਿੱਧੀ ਚੱਲਾਂ, ਤੂੰ ਦੱਸ ਦੇ।
ਨਹੀਂ ਲਾ ਲਾ ਭੈਣ ਬਣ ਕੇ ਕੁੜੇ ਮੈਨੂੰ 2 ਰੁਪਈਏ ਵਿਆਜ। ਨਹੀਂ ਮੇਰੀ ਛੱਤ ਡਿੱਗ ਪੂ, ਜੇ ਮੇਰੇ ਤੇ ਛੱਤ ਡਿੱਗ ਪਈ ਆਹ ਗੋਹੇ ਵੇਲੇ ਯਾਦ ਕਰਿਆ ਕਰੇਂਗੀ ਵੀ ਜੇ ਅੱਜ ਹੁੰਦੀ ਤਾਂ ਮੇਰਾ ਗੋਹਾ ਸੱਟ ਜਾਂਦੀ।
ਨਹੀਂ 2 ਰੁਪਈਏ?
ਹਾਂ।
2 ਰੁਪਈਏ ਤਾਂ ਘੱਟ ਵਾਲੇ ਆ।
ਨਹੀਂ ਮੇਰੀ ਗੱਲ ਸੁਣ, ਤੂੰ ਐਂ ਦੱਸ, ਤੇਰੇ ਕੋਲ ਤਾਂ ਪੈਸੇ ਆ। ਨਹੀਂ ਪੈਸੇ ਵਾਲਾ ਬੰਦਾ ਬੰਦਾ ਨਹੀਂ ਹੁੰਦਾ ਭੈਣੇ, ਇਹ ਗੱਲਾਂ ਸੱਚੀਆਂ ਨੇ। ਹੁਣ ਮੇਰੇ ਕੋਲ ਪੈਸਾ ਹੈ ਹੀ ਨਹੀਂ, ਮੈਨੂੰ ਮੁੱਕਣ ਦਾ ਨਹੀਂ ਸੰਸਾ, ਤੇਰੇ ਕੋਲ ਪੈਸੇ ਆ ਭੈਣੇ, ਤੈਨੂੰ ਆਏ ਮੇਰੇ ਮੁੱਕ ਨਾ ਜਾਣ, ਘੱਟ ਨਾ ਜਾਣ।
ਚੱਲ ਚੰਗਾ ਨੀ, ਤੂੰ ਤਾਂ ਬਾਹਲੀਆਂ ਗੱਲਾਂ ਮਾਰਦੀ, ਚੱਲ ਕੰਮ ਕਰਦੀ ਆ, ਲੈ ਜੀ 2-2 ਰੁਪਈਏ ਵਿਆਜ ਤੇ।
ਨਹੀਂ ਸੱਚੀ? ਨਹੀਂ ਚੰਗਾ ਭੈਣੇ, ਜਿਉਂਦੀ ਰਹਿ।
ਆਹੋ, ਲੈ ਜੀ।
ਹਾਏ ਨੀ ਹਾਏ ਵੇ ਰੱਬਾ, ਮੇਰੀ ਛੱਤ ਪਊਗੀ।
ਚੰਗਾ। ਲੈ, ਮੈਨੂੰ ਕਹਿੰਦੀ ਆ ਕਿ 2 ਰੁਪਈਏ ਵਿਆਜ ਲਾ ਲਾ। 2 ਰੁਪਈਏ ਤਾਂ ਹੁਣ ਮੈਨੂੰ ਲਾਉਣਾ ਪਊਗਾ, ਹੋਰ ਫਿਰ ਮੈਂ ਕੰਮ ਕਿਹਤੋਂ ਕਰਾਉਂਗੀ? ਮਸਾਂ ਤਾਂ ਬੜਿਆਈ ਆ ਕੰਮ ਕਰਨ ਨੂੰ, ਹੋਰ ਕੋਈ ਇੱਕ ਤਾਂ ਕੰਮ ਵਾਲੀਆਂ ਵੀ ਬਾਹਲੀਆਂ ਕੰਜਰੀਆਂ ਹੁੰਦੀਆਂ ਨੇ, ਆਉਂਦੀਆਂ ਨਹੀਂ ਕੰਮ ਕਰਨ। ਜੇ ਇਹ ਆਉਂਦੀ ਆ ਤਾਂ ਚੰਗੀ ਗੱਲ ਹੈਗੀ। ਮੈਂ ਤਾਂ ਚੱਲ ਇਸੇ ਨੂੰ 2 ਰੁਪਈਏ ਵਿਆਜ ਲਾ ਲੂੰਗੀ, ਹੋਰ ਕੀ ਹੈ ਫਿਰ। ਹੁਣ ਮੈਨੂੰ ਤਾਂ ਘਾਟਾ ਪਾਉਣਾ ਪਊ। ਮੇਰੇ ਘਰ ਵਾਲੇ ਨੇ ਤਾਂ ਇਹੀ ਕਿਹਾ ਸੀ ਵੀ 2 ਰੁਪਈਏ ਵਿਆਜ ਦੇ ਦੀ। ਮੈਂ ਤਾਂ ਉਹਨੂੰ ਆਪਦੇ ਕੋਲੋਂ 10 ਰੁਪਈਏ ਵਿਆਜ ਕਹਿਤਾ ਸੀ। ਮੈਨੂੰ ਐ ਸੀ ਜਿਹੜੇ ਵੱਧ ਆਉਣਗੇ ਉਹ ਮੈਂ ਆਪਦੇ ਕੋਲ ਗੋਝੀ ਰੱਖ ਲੂੰਗੀ, ਇਹ ਕਿੱਥੇ ਗੋਝੀਆਂ ਰੱਖਣਗੇ। ਚੱਲ ਕੋਈ ਨਹੀਂ, 2 ਰੁਪਈਏ ਵਿਆਜ ਤੇ ਦੇ ਦਿੰਦੀ ਹੈਗੀ, ਮੈਨੂੰ ਕਿਹੜਾ ਕਿਸੇ ਚੀਜ਼ ਦਾ ਘਾਟਾ ਗਾ। ਮੈਂ ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਮੈਂ ਤਾਂ ਮੇਰੇ ਘਰ ਵਾਲੇ ਨੂੰ ਕਹਿ ਦਿੰਦੀ ਹਾਂ, ਮੈਨੂੰ ਤਾਂ ਮਿੰਟ 'ਚ ਦਵਾ ਦਿੰਦਾ ਵਾ। ਚੱਲ ਕੋਈ ਨਹੀਂ, ਮੈਂ ਤਾਂ ਇਸੇ ਨੂੰ ਕਹਿ ਦਿੰਦੀ ਹੈਗੀ ਵੀ 2 ਰੁਪਈਏ ਤੇ ਲੈ ਜੀ, ਮੇਰਾ ਕੰਮ ਕਰ ਦਿਆ ਕਰ। ਹੋਰ ਕੀ ਹੈ, ਇੰਨੀ ਗਰਮੀ 'ਚ ਮੈਨੂੰ ਤਾਂ ਕੰਮ ਕਰਨਾ ਬਾਹਲਾ ਔਖਾ ਵਾ। ਹੋਰ।
ਗੋਹੇ ਦੇ ਤਾਂ ਬੱਠਲ ਨੂੰ ਹੱਥ ਨਹੀਂ ਲਵਾਉਂਦੀ, ਹਜੇ ਆਖੂ ਗੋਹੇ ਚੋਂ ਮੈਨੂੰ ਮੁਸਕ ਆਉਂਦੀ ਹੈਗੀ, ਤੇ ਪੈਸੇ ਦੇਣ ਵਾਰੀ ਵੇਖ ਲੈ ਕਿਵੇਂ ਕਰਦੀ ਹੈ। ਮੈਂ ਤਾਂ 100 ਮਿੰਟ ਕੱਢ ਲਈ ਤੇ ਨਾਲੇ ਵੇਖ ਲਾ ਗੋਹੇ ਦੇ ਬੱਠਲ ਵੀ ਨਹੀਂ ਚੁਕਾਉਂਦੀ ਗੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਵੱਲੋਂ ਸਾਡੀ ਸਾਰੀ YouTube family ਦਾ ਧੰਨਵਾਦ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਕਰ ਲਿਆ ਕਰੋ ਤੁਸੀਂ ਸਬਸਕ੍ਰਾਈਬ, ਸਾਡੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਹੁਣ ਸੱਚ ਹੱਥ ਲਿਬੜਿਆ ਵੀ ਅਸੀਂ ਕੰਮ ਹੀ ਕਰਦੇ ਫਿਰਦੇ ਹਾਂ ਤੇ ਇਸ ਕਰਕੇ ਹੁਣ ਵੀਡੀਓ the and ਕਰਨਾ ਪਿਆ, ਥੋੜ੍ਹਾ ਹੋਰ ਕੰਮ ਹੋ ਗਿਆ। ਤੇ ਸਾਡੀਆਂ ਵੀਡੀਓ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ, ਐਂਡ ਤੱਕ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਜਿਵੇਂ ਤੁਸੀਂ ਸਾਨੂੰ ਪਹਿਲਾਂ ਪਿਆਰ ਦਿੰਦੇ ਆਏ ਹੋ, ਉਵੇਂ ਜੁਕਰੀ ਸਾਨੂੰ ਪਿਆਰ ਹੁਣ ਦਿੰਦੇ ਆਏ ਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।